ਸਾਧ ਸੰਗਤ, ਸੰਤਾਂ ਦੇ ਦੱਸੇ ਅਨੁਸਾਰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਬਰਕਤਾਂ ਲਈ ਛੋਟਾ ਤੇ ਸ਼ਕਤੀਸ਼ਾਲੀ ਜਾਪ ਬਾਬਾ ਜੀ ਦਾ ਮੰਤਰ ਇੱਕ ਓੰਕਾਰ ਓੰਕਾਰ ਨਿਰੰਕਾਰ, ਇਸ ਨੂੰ ਤੁਸੀਂ ਇੱਕੀ ਜਾਂ ਇਕਵੰਜਾ ਜਾਂ ਇੱਕ ਸੌ ਅੱਠ ਵਾਰ ਕਰ ਸਕਦੇ ਹੋ। ਪਿਆਰਿਓ, ਆਪ ਜੀ ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹ ਵਰਤੇਗੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਆਪਣੀ ਫਤਿਹ ਬੁਲਾਓ। ਸਭ ਤੋਂ ਪਹਿਲਾਂ The Live Katha T V channel ਨੂੰ ਸਬਸਕ੍ਰਾਈਬ ਕਰ ਲਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਭਾਈ ਜੇਕਰ ਇੱਕ ਓੰਕਾਰ ਦਾ ਜਾਪ ਹੀ ਕੀਤਾ ਜਾਏ, ਓੰਕਾਰ ਕੀ ਹੈ? ਉਹ ਨਿਰੰਕਾਰ, ਉਹ ਪਾਤਸ਼ਾਹ, ਉਹ ਅਕਾਲ ਪੁਰਖ, ਉਹ ਇੱਕ ਹੈ। ਤੇ ਉਹ ਇੱਕ ਕਿਵੇਂ ਹੈ? ਜਿੱਥੇ ਬੈਠ ਕੇ ਉਹਨੂੰ ਯਾਦ ਕੀਤਾ ਉੱਥੇ ਹੀ ਉਹ ਹਾਜ਼ਰ ਹੈ, ਤੇ ਜਿੱਥੇ ਤੂੰ ਉਹਨੂੰ ਧਿਆਵੇਂਗਾ ਉੱਥੇ ਹੀ ਤੇਰੇ ਲਈ ਉਹ ਹਾਜ਼ਰ ਹੈ। ਉਹ ਪਰਮਾਤਮਾ ਦਾ ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਕੋਈ ਉਸਦਾ ਆਕਾਰ ਨਹੀਂ ਹੈ। ਉਹ ਪਰਮਾਤਮਾ ਇਹਨਾਂ ਗੱਲਾਂ ਤੋਂ ਸਭ ਕਾਸੇ ਤੋਂ ਭਿੰਨ ਹੈ। ਉਹ ਸਤਿਗੁਰੂ ਮਹਾਰਾਜ, ਸਤਿਗੁਰੂ ਦੀ ਅਪਾਰ ਕਿਰਪਾ ਹਰ ਕਿਸੇ ਤੇ ਵਰਤਦੀ ਹੈ। ਉਹ ਕਿਸੇ ਨਾਲ ਭੇਦ ਭਾਵ ਨਹੀਂ ਕਰਦਾ, ਇਸ ਕਰਕੇ ਉਹ ਅਕਾਲ ਪੁਰਖ ਹੈ, ਅਕਾਲ ਦਾ ਸਰੂਪ ਹੈ। ਉਹ ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਦਾ ਮਾਲਕ ਹੈ। ਗੁਰਮੁਖ ਪਿਆਰਿਓ, ਇੱਥੇ ਆਪਾਂ ਬੇਨਤੀਆਂ ਕਰੀਏ ਕਿ ਦੋ ਹਜ਼ਾਰ ਛੱਬੀ ਦੀਆਂ ਬਰਕਤਾਂ ਜੇਕਰ ਸਾਨੂੰ ਚਾਹੀਦੀਆਂ ਨੇ ਤੇ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਹੋਣਾ ਪਏਗਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨੇੜੇ ਹੋਣਾ ਪਏਗਾ, ਤੇ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਕਿਰਪਾ ਦੇ ਨਾਲ ਜੁੜੀਏ। ਸਤਿਗੁਰੂ ਮਹਾਰਾਜ ਕਹਿੰਦੇ, ਨਾਮ ਬਿਨਾ ਤ੍ਰਿਗ ਧ੍ਰਿਗ ਜੀਵਾਇਆ। ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਵਾਂਝੇ ਰਿਹਾ, ਮਾਇਆ ਦੇ ਮੋਹ ਦੇ ਕਾਰਨ ਮੂੰਹ ਉੱਤੇ ਕਾਲਖ ਹੀ ਲੱਗਦੀ ਹੈ। ਇਹ ਇਹ ਗੱਲ ਯਾਦ ਰੱਖਿਆ ਜੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਵੀ ਹੱਥ ਹੱਥ ਪੱਲੇ ਨਹੀਂ ਲੱਗਦਾ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕੁਝ ਨਹੀਂ ਮਿਲਦਾ। ਪਾਤਸ਼ਾਹ ਜੀ ਕਹਿੰਦੇ ਨਾਮਹੀਨ ਕਾਲਖ ਮੁਖ ਮਾਇਆ। ਹੇ ਮਿੱਤਰੋ, ਪਿਆਰੇ ਦੋਸਤੋ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਿਉਣਾ ਫਿਟਕਾਰ ਯੋਗ ਹੀ ਹੈ। ਨਾਨਕ ਗੁਰਮੁਖ ਨਾਮ ਦਿਵਾਇਆ। ਹੇ ਨਾਨਕ, ਗੁਰੂ ਦੀ ਰਾਹੀਂ ਜਿਸ ਨੂੰ ਪਰਮਾਤਮਾ ਆਪਣੇ ਨਾਮ ਦੀ ਦਾਤ ਦਿਵਾਉਂਦਾ ਆ ਤੇ ਉਹੀ ਕਹਿੰਦੇ ਸਾਬਤ ਬਚਦਾ ਹੈ, ਪਰਮਾਤਮਾ ਉਹਦੇ ਤੇ ਕਿਰਪਾ ਕਰਦਾ ਹੈ। ਹੁਣ ਇੱਥੇ ਜਿਹੜੀਆਂ ਬੇਨਤੀਆਂ ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਰੱਬ ਦਾ ਨਾਮ ਜੁੜਨਾ, ਰੱਬ ਦਾ ਨਾਮ ਲੈਣਾ, ਉਹਦੇ ਨਾਲ ਜੁੜਨਾ ਸਭ ਤੋਂ ਵੱਡੀ ਸੇਵਾ ਹੈ ਗੁਰਮੁਖੋ। ਤੇ ਇੱਕ ਗੱਲ ਹੋਰ ਕਹਿੰਦੇ ਭਾਈ ਇੱਕ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਕਿਉਂ ਜ਼ਰੂਰੀ ਹੈ ਪਿਆਰਿਓ? ਕਹਿੰਦੇ ਇੱਕੀ ਜਾਂ ਇਕਵੰਜਾ ਵਾਰ, ਇੱਕ ਸੌ ਅੱਠ ਵਾਰ ਸ਼ਬਦ ਦਾ ਜਾਪ ਕਰੋ, ਇੱਕ ਓੰਕਾਰ, ਇੱਕ ਓੰਕਾਰ, ਜਾਂ ਫਿਰ ਇਹੀ ਕਰੀ ਜਾਓ, ਜਾਂ ਫਿਰ ਸਤਿਗੁਰੂ ਤੇਰਾ ਸ਼ੁਕਰ ਹੈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੱਲ ਇਹ ਹੈ ਵੀ ਆਪਣਾ ਜਿਹੜਾ ਅੰਦਰ ਹੈ ਉਹ ਪਰਮਾਤਮਾ ਦੇ ਨਾਲ ਜੁੜਿਆ ਰਹੇ, ਉਹ ਸਤਿਗੁਰੂ ਦੇ ਨਾਲ ਜੁੜਿਆ ਰਵੇ, ਉਹ ਪਾਤਸ਼ਾਹ ਦੇ ਨਾਲ ਜੁੜਿਆ ਰਵੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜਦੋਂ ਜੁੜਿਆ ਰਹੇਗਾ ਇਹ ਪਾਵਨ ਮਨ, ਤੇ ਉਦੋਂ ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਉਹ ਸਤਿਗੁਰੂ ਦੀ ਸਾਡੇ ਉੱਤੇ ਬਣੀ ਰਹੇਗੀ। ਅਸੀਂ ਕਹਿੰਦੇ ਹਾਂ ਵੀ ਫਲਾਣੇ ਨੂੰ ਇਹ ਮਿਲ ਗਿਆ ਜੀ, ਉਹ ਮਿਲ ਗਿਆ, ਪਰ ਕਦੇ ਅਸੀਂ ਇਸ ਗੱਲ ਦਾ ਅਹਿਸਾਸ ਕੀਤਾ ਕਿ ਉਹਦੇ ਕੋਲੇ ਖਬਰਾਂ ਸਾਡੇ ਨਾਲੋਂ ਵੱਧ ਸ਼ਬਦ ਦੀ ਕਮਾਈ ਹੋਵੇ, ਉਹਦੇ ਨਾਲ ਉਹਦੇ ਕੋਲ ਜਿਹੜਾ ਨਿਤਨੇਮ ਹੈ ਉਹ ਵੱਧ ਹੋਵੇ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹਦੇ ਤੇ ਵੱਧ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹਦੇ ਤੇ ਵੱਧ ਹੋਵੇ। ਅਸੀਂ ਕਦੇ ਚੈੱਕ ਅਸੀਂ ਕਦੇ ਇਸ ਗੱਲ ਨੂੰ ਵਿਚਾਰਿਆ ਤੇ ਅਸੀਂ ਕਦੇ ਇਸ ਗੱਲ ਨੂੰ ਸੋਚਣ ਦਾ ਯਤਨ ਕੀਤਾ, ਇਸ ਗੱਲ ਨੂੰ ਵਿਚਾਰਨ ਦਾ ਯਤਨ ਕੀਤਾ? ਪਰ ਅਸੀਂ ਯਤਨ ਨਹੀਂ ਕਰਦੇ, ਅਸੀਂ ਕੇਵਲ ਤੇ ਕੇਵਲ ਬਸ ਇੱਕੋ ਹੀ ਚੀਜ਼ ਵੇਖਦੇ ਹਾਂ ਵੀ ਇੰਝ ਹੋ ਗਿਆ, ਆਹ ਹੋ ਗਿਆ, ਇੰਝ ਹੋ ਗਿਆ, ਇਹ ਬਣ ਗਈ ਗੱਲ, ਬਸ ਆਦਾ ਆਹੀ ਗੱਲ ਆ ਸਾਡੇ ਕੋਲ। ਅਸੀਂ ਰੌਲਾ ਬਹੁਤ ਪਾਉਂਦੇ ਹਾਂ ਤੇ ਸ਼ਬਦ ਦੀ ਕਮਾਈ ਬਹੁਤ ਘੱਟ ਕਰਦੇ ਹਾਂ। ਧੰਨ ਬਾਬਾ ਸ਼੍ਰੀ ਚੰਦ ਜੀ ਦੀ ਮਹਾਨਤਾ। ਪਿਆਰਿਓ, ਇੱਕ ਗੱਲ ਯਾਦ ਰੱਖਿਓ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਂਪੁਰਖ, ਉਹਨਾਂ ਨੂੰ ਮਹਾਂਪੁਰਖ ਕਹਿ ਦਈਏ, ਭਾਵੇਂ ਬਾਬਾ ਜੀ ਕਹਿ ਦਈਏ, ਭਾਵੇਂ ਅਕਾਲ ਸਰੂਪ ਕਹਿ ਦਈਏ, ਜਾਂ ਫਿਰ ਇੰਝ ਕਹਿ ਲਓ ਵੀ ਚਾਹੇ ਉਹਨਾਂ ਨੂੰ ਗੁਰੂ ਦੇ ਸੁਪੁੱਤਰ ਕਹਿ ਦਈਏ। ਪਿਆਰਿਓ, ਗੱਲ ਇਹ ਹੈ ਕਿ ਆਪਾਂ ਇੱਕ ਚੀਜ਼ ਨੂੰ ਸਮਝਣਾ, ਜਿਵੇਂ ਹੁਣ ਉਦਾਸੀਨ ਸੰਪਰਦਾ ਦੇ ਵਿੱਚ ਇੱਕ ਓੰਕਾਰ, ਓੰਕਾਰ ਨਿਰੰਕਾਰ ਭਾਵ ਬੋਲਿਆ ਜਾਂਦਾ ਹੈ, ਮੰਨਿਆ ਜਾਂਦਾ ਹੈ। ਪਰ ਮੈਂ ਬੇਨਤੀ ਕਰਾਂ ਵੀ ਹੈ ਤੇ ਰੱਬ ਦਾ ਨਾਮ ਹੀ, ਕਈ ਕਟਾਕਸ਼ ਕਰਨ ਲੱਗ ਜਾਂਦੇ ਆ, ਨਹੀਂ ਮੈਂ ਨਹੀਂ ਮੰਨਦਾ ਜੀ, ਮੈਂ ਇੱਦਾਂ ਨਹੀਂ ਮੰਨਦਾ ਜੀ, ਮੈਂ ਆਹ ਚੀਜ਼ ਨੂੰ ਨਹੀਂ ਮੰਨਦਾ ਜੀ, ਮੈਂ ਆਹ ਚੀਜ਼ ਤੇ ਨਹੀਂ ਪਹਿਰਾ ਦਿੰਦਾ, ਮੈਂ ਇਹਦੇ ਤੇ ਨਹੀਂ ਪਹਿਰਾ ਦਿੰਦਾ। ਤੇ ਬੜੇ ਲੋਕ ਆਪੋ ਆਪਣੇ ਵੱਲੋਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਪਰ ਆਖਰਕਾਰ ਜਿਹੜਾ ਰੱਬ ਦਾ ਨਾਮ ਲੈਣ ਵਾਲਾ, ਸਤਿਗੁਰੂ ਮਹਾਰਾਜ ਨੇ ਉਹਦੇ ਬਾਬਤ ਪਤਾ ਕੀ ਕਿਹਾ? ਮੇਰੇ ਪਾਤਸ਼ਾਹ ਕਹਿੰਦੇ, ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾ ਮਨ ਮਿੱਠਾ। ਹੁਣ ਇਹਦੇ ਉੱਤੇ ਹੋਰ ਗੱਲ ਹੀ ਨਹੀਂ ਹੋ ਸਕਦੀ, ਗੱਲ ਰੱਬ ਦੀ ਹੋ ਰਹੀ ਹੈ, ਪਾਤਸ਼ਾਹ ਦੀ ਹੋ ਰਹੀ ਹੈ। ਤੁਸੀਂ ਵੀ ਕਦੇ ਜਪ ਕੇ ਵੇਖੋ, ਕਦੇ ਗਿਆਰਾਂ, ਇੱਕੀ, ਇਕਵੰਜਾ, ਇੱਕ ਸੌ ਅੱਠ ਕਦੇ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇਗਾ ਵੀ ਸ਼ਬਦ ਦੀ ਕਮਾਈ ਹੈ ਕੀ ਚੀਜ਼ ਹੈ, ਕੀ ਮਿਲਦਾ ਆ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।